ਦਿਹਾੜੀ ਧੱਪੇਦਾਰ ਵਿਹਲੇ ਬੈਠੇ ਹੋਏ ਆ, ਰਾਸ਼ਨ ਤੇ ਦੇ ਰਹੇ ਆ ਉਹਨਾਂ ਨੂੰ, ਪਰ ਲੇਕਿਨ ਕੱਚੇ ਕੋਠੇ ਆ। ਤੁਸੀਂ ਹਰ ਪਿੰਡ ਦੇ ਵਿੱਚ ਜਾ ਕੇ ਦੇਖ ਲਿਓ, ਕਿਤੇ ਨਾ ਕਿਤੇ ਹਰ ਮੁਹੱਲੇ ਦੇ ਵਿੱਚ ਚਾਰ ਤੇ ਕੱਚੇ ਕੋਠੇ ਢਹਿ ਹੀ ਚੁੱਕੇ। ਮੋਦੀ ਜੀ ਨੇ ਘੱਟੋ ਘੱਟ ਆਪਣੇ 25 ਤੋਂ 30 ਮੰਤਰੀ ਜਿਹੜੇ ਸਾਡੇ ਪੰਜਾਬ ਸਟੇਟ ਵਿੱਚ ਭੇਜੇ ਆ ਔਰ ਭੇਜ ਰਹੇ ਆ। 1600 ਕਰੋੜ ਉਹ ਪ੍ਰੋਪਰ ਯੂਜ਼ ਹੋਵੇ। ਫਿਰ ਮੰਤਰੀ ਕਿਉਂ ਭੇਜ ਰਹੇ ਆ? ਤਾਂ ਕਿ ਉਹ ਚੰਗੇ ਤਰੀਕੇ ਨਾਲ ਜਾਇਜ਼ਾ ਲੈਣ ਔਰ ਫਿਰ ਇੱਕ ਰਿਪੋਰਟ ਬਣੇ, ਉਸ ਦੇ ਹਿਸਾਬ ਦੇ ਨਾਲ ਜਿਹੜੀ ਰਾਸ਼ੀ ਹੈਗੀ ਹੈ ਉਹ ਸਰਕਾਰ ਨੂੰ ਦਿੱਤੀ। ਰਾਸ਼ਨ ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਹਰ ਪਿੰਡ ਦੇ ਵਿੱਚ ਪਹੁੰਚਾ ਸਕੀਏ।
ਮੈਂ ਰਜਿੰਦਰ ਸਿੰਘ ਗੁਰਾਇਆ। ਜਿੱਥੇ ਪਿਛਲੇ ਕੁਝ ਸਮਾਂ ਪਹਿਲਾਂ ਹੜ੍ਹਾਂ ਦੀ ਮਾਰ ਹੇਠਾਂ ਆਉਣ ਕਰਕੇ ਜਿਹੜੇ ਆ ਕਾਫੀ ਰਾਵੀ ਦਰਿਆ ਦੇ ਨੇੜਲਾ ਇਲਾਕਾ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ ਸੀ, ਜਿਸ ਕਰਕੇ ਲੋਕਾਂ ਨੂੰ ਨੁਕਸਾਨ ਵੀ ਕਾਫੀ ਪਹੁੰਚਿਆ ਸੀ। ਪਰ ਸਰਕਾਰਾਂ ਵੱਲੋਂ ਜਿਹੜਾ ਮੌਕੇ ਤੇ ਆ ਕੇ ਲੋਕਾਂ ਨੂੰ ਰਾਸ਼ਨ ਔਰ ਹੋਰ ਸਮੱਗਰੀ ਜਿਹੜਾ ਮੁਹੱਈਆ ਕਰਾਈ ਜਾ ਰਹੀ। ਇਸੇ ਤਹਿਤ ਹੀ ਅੱਜ BJP ਦੇ ਸੀਨੀਅਰ ਆਗੂ ਰੇਣੂ ਕਸ਼ਿਅਪ ਔਰ ਦੀਨਾਨਗਰ ਹਲਕੇ ਦੇ ਇੰਚਾਰਜ ਜਿਹੜੇ ਨੇ, ਉਹ ਆਪਣੇ ਹਲਕੇ ਅੰਦਰ ਅੱਜ ਜਿਹੜੇ ਆ ਰਾਸ਼ਨ ਵੰਡਦੇ ਹੋਏ ਨਜ਼ਰ ਆ ਰਹੇ। ਉਹਨਾਂ ਨਾਲ ਅੱਜ ਵਿਸ਼ੇਸ਼ ਗੱਲਬਾਤ ਕਰ ਰਹੇ ਔਰ ਉਹਨਾਂ ਨੂੰ ਜਾਣਦੇ ਵੀ ਕਿੰਨਾ ਇਲਾਕਾ ਜਿਹੜਾ ਅੱਜ ਕਵਰ ਕਰ ਚੁੱਕੇ ਹੈ ਔਰ ਜਿਹੜੀ ਸਰਕਾਰ ਵੱਲੋਂ ਹੋਰ ਕੀ ਸਹੂਲਤਾਂ ਆਉਣ ਵਾਲੇ ਦਿਨਾਂ ਵਿੱਚ ਦਿੱਤੀਆਂ ਜਾਣਗੀਆਂ। ਅੱਜ ਵੇਖਿਆ ਜਾਏ ਤਾਂ ਕਾਫੀ ਜ਼ਿਆਦਾ ਜਿਹੜੀ ਆ ਲੋਕ ਅੱਜ ਵੀ ਸੈਂਟਰ ਦੇ ਨਾਲ ਜਿਹੜੇ ਆ ਆਸਾਂ ਲਾ ਕੇ ਬੈਠੇ ਹੋਏ। ਭਾਵੇਂ ਮੋਦੀ ਸਰਕਾਰ ਵੱਲੋਂ ਜਿਹੜਾ 1600 ਕਰੋੜ ਰੁਪਏ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਸੀ, ਉਹਦੀਆਂ ਕਿਸ਼ਤਾਂ ਵੀ ਆ ਗਈਆਂ, ਪਰ ਲੋਕ ਹੁਣ ਵੀ ਚਾਹੁੰਦੇ ਵੀ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਜਿਹੜੀ ਹੋਰ ਕੀ ਸਹੂਲਤ ਜਿਹੜੀ ਦੇਣ ਜਾ ਰਹੀ ਆ ਔਰ ਜਿਹੜਾ ਤੁਸੀਂ ਅੱਜ ਰਾਸ਼ਨ ਵੰਡ ਰਹੇ ਹੋ, ਇਹਨੂੰ ਕਿੱਦਾਂ ਵੇਖਦੇ ਹੋ?
ਭਾਰਤ ਮਾਤਾ ਕੀ ਜੈ। ਮੈਂ ਰੇਣੂ ਕਸ਼ਿਅਪ, ਹਲਕਾ ਇੰਚਾਰਜ, ਸਭ ਨੂੰ ਸਤਿ ਸ੍ਰੀ ਅਕਾਲ ਬੋਲਦੀ ਹਾਂ। BJP party ਇੱਕ ਰਾਜਨੀਤਿਕ ਪਾਰਟੀ ਨਹੀਂ ਹੈਗੀ, ਇੱਕ ਸੰਗਠਨ ਹੈ। ਇਹਦੇ ਤਹਿਤ ਪਾਰਟੀ ਨੇ ਸਾਡੀ ਡਿਊਟੀ ਲਗਾਈ ਹੈ ਕਿ ਮੁਸੀਬਤ ਉਸ ਟਾਈਮ ਤੇ ਨਹੀਂ ਸੀ ਆਈ ਜਦੋਂ ਹੜ੍ਹ ਆਏ ਹੈ। ਮੁਸੀਬਤ ਤੇ ਭਾਜੀ ਹੁਣ ਰਹਿਣੀ ਹੈ, ਘੱਟੋ ਘੱਟ 1-2 ਮਹੀਨਾ ਮੁਸੀਬਤ ਰਹਿਣੀ ਰਹਿਣੀ ਹੈ। ਔਰ ਸਾਰੇ ਰਾਜਨੀਤਿਕ ਪਾਰਟੀ, ਚਾਹੇ ਪੋਲੀਟੀਸ਼ੀਅਨ ਹੈ, ਚਾਹੇ NGO ਹੈ, ਗੁਰਦੁਆਰੇ ਹੈ, ਮੰਦਿਰ ਹੈ, ਸਭ ਨੂੰ ਆਪਾਂ ਬੇਨਤੀ ਵੀ ਕਰਾਂਗੇ ਕਿ 1-2 ਮਹੀਨਾ ਇਹਨਾਂ ਦੇ ਨਾਲ ਰਹਿਣਾ ਪਏਗਾ, ਇਹਨਾਂ ਦਾ ਸਾਥ ਦੇਣਾ ਪਏਗਾ, ਕਿਉਂਕਿ BJP party ਨੇ ਖਾਲੀ ਇਹ ਨਹੀਂ ਦੇਖਿਆ ਕਿ ਹੜ੍ਹ ਦੇ ਦਿਨ ਦੇ ਵਿੱਚ। ਹੁਣ ਤੁਸੀਂ ਦੇਖੋ, ਉਹਨਾਂ ਨੇ ਬਹੁਤ ਸੋਹਣਾ ਸਾਡੇ ਇੱਕ ਸਟੋਰ ਬਣਾਇਆ ਹੈ, ਜਲੰਧਰ ਹੈ, ਜਲੰਧਰ ਤੋਂ ਬਾਅਦ ਮੇਨ ਸਟੋਰ ਗੁਰਦਾਸਪੁਰ ਚ ਆ ਜਾਂਦਾ ਹੈ। ਸਟੋਰ ਦੇ ਵਿੱਚ ਕਿਹੜਾ ਕਿਹੜਾ ਸਮਾਨ ਹੈ? ਰਾਸ਼ਨ ਦੀ ਕਿੱਟ ਹੈ, ਰਾਸ਼ਨ ਦੀ ਕਿੱਟ ਦੇ ਵਿੱਚ ਵੀ 24 ਤਰ੍ਹਾਂ ਦਾ ਸਮਾਨ ਹੈ, ਬੈੱਡ ਹੈ, ਗੱਦੇ ਹੈ, ਭਾਂਡੇ ਹੈ ਔਰ ਬੱਚਿਆਂ ਦੀਆਂ ਚੱਪਲਾਂ। ਚਲੋ, ਇਹ ਤੇ ਇੱਕ ਹੋ ਗਿਆ ਬੇਸਿਕ ਨੀਡ। ਮੇਨ ਜਿਹੜੀਆਂ ਟੈਕਨੀਕਲ ਪ੍ਰੋਬਲਮ ਆਉਂਦੀਆਂ ਨੇ, ਫੋਰ ਐਗਜ਼ਾਮਪਲ ਮੇਰਾ ਖੇਤ ਮੇਰੀ ਰੇਤ। ਭਾਜੀ, ਮੈਂ ਇਹ ਚਾਹਾਂਗੀ ਕਿ ਤੁਸੀਂ ਟੀਵੀ ਦੇ ਵਿੱਚ ਵੀ ਇਹ ਪੁਆਇੰਟ ਹੁਣ ਜਿਹੜੀ ਸਮੱਸਿਆ ਆਉਣੀ ਹੈ, ਇਹ ਜ਼ਰੂਰ ਚਲਾਈਓ। ਮੈਂ ਦੇਖ ਕੇ ਆਈ ਹਾਂ, ਜਿਹੜੀ ਉਹ ਰੇਤ ਹੈ ਉਹ ਪਿਓਰ ਫਾਰਮ 'ਚ ਨਹੀਂ, ਉਹ ਤੇ ਉਲਟਾ ਕਿਸਾਨ ਨੂੰ ਸਮੱਸਿਆ ਪੈ ਜਾਣੀ ਹੈ ਕਿ ਇਹਨੂੰ ਕੱਢਣਾ ਕਿੱਦਾਂ ਔਰ ਕੱਢਣ ਦੀ ਬਜਾਏ ਇਹਨੂੰ ਦੇਣਾ ਕਿੱਥੇ ਹੈ, ਉਹਦਾ ਟਰੈਕਟਰ ਦਾ ਖਰਚਾ, ਉਹਦਾ ਪੈਟਰੋਲ ਦਾ ਖਰਚਾ, ਇਹ ਸਾਰੀਆਂ ਚੀਜ਼ਾਂ ਟੈਕਨੀਕਲੀ ਪੁਆਇੰਟ ਬਹੁਤ ਜ਼ਿਆਦਾ ਘੁੰਮਣੇ। ਔਰ ਇਹਦੇ ਵਾਸਤੇ ਮੈਂ ਮੌਜੂਦਾ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਜ਼ਰੂਰ ਕਰਾਂਗੀ ਕਿ ਆਪਾਂ ਇਹ ਅਨਾਉਂਸ ਤੇ ਕਰਤਾ ਕਿ ਮੇਰਾ ਖੇਤ ਮੇਰੀ ਰੇਤ, ਬਟ ਉਹਦਾ ਕੁਛ ਨਹੀਂ ਜੇ ਹੈਗਾ। ਤੇ ਦੂਜਾ ਚੀਜ਼, ਸਾਨੂੰ ਮਜ਼ਦੂਰਾਂ ਦਾ ਵੀ ਹੱਥ ਫੜਨਾ ਪੈਣਾ ਜੇ, ਉਹਨਾਂ ਦੀਆਂ ਕੋਈ ਦਿਹਾੜੀਆਂ ਨਹੀਂ ਲੱਗ ਰਹੀਆਂ, ਦਿਹਾੜੀ ਟੱਪੇਦਾਰ ਵਿਹਲੇ ਬੈਠੇ ਹੋਏ ਆ। ਰਾਸ਼ਨ ਤੇ ਦੇ ਰਹੇ ਆ ਉਹਨਾਂ ਨੂੰ, ਪਰ ਲੇਕਿਨ ਕੱਚੇ ਕੋਠੇ ਆ। ਤੁਸੀਂ ਹਰ ਪਿੰਡ ਦੇ ਵਿੱਚ ਜਾ ਕੇ ਦੇਖ ਲਿਓ, ਕਿਤੇ ਨਾ ਕਿਤੇ ਹਰ ਮੁਹੱਲੇ ਦੇ ਵਿੱਚ ਚਾਰ ਤੇ ਕੱਚੇ ਕੋਠੇ ਢਹਿ ਚੁੱਕੇ ਆ, ਕੰਧਾਂ ਪਾਣੀ ਚੋ ਚੋ ਜਾ ਰਿਹਾ ਹੈ। ਤੇ ਮੈਂ ਇੱਥੇ ਸਾਰੇ ਸਰਪੰਚ, ਪੰਚ, ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੀ ਕਿ ਕੋਈ ਵੀ ਘਰ ਨਾ ਛੱਡੇ। ਤੇ ਬਾਕੀ ਲੋਕਾਂ ਨੂੰ ਵੀ ਇੱਕ ਚੀਜ਼ ਦੀ ਸਮਝ ਆ ਰਹੀ ਹੈ ਕਿ ਡਬਲ ਇੰਜਨ ਸਰਕਾਰ ਕਿਸੇ ਵੀ ਸਟੇਟ ਦੀ ਡਿਵੈਲਪਮੈਂਟ ਵਾਸਤੇ ਕਿੰਨੀ ਜ਼ਰੂਰੀ ਹੈ। ਮੋਦੀ ਜੀ ਨੇ ਘੱਟੋ ਘੱਟ ਆਪਣੇ 25 ਤੋਂ 30 ਮੰਤਰੀ ਜਿਹੜੇ ਸਾਡੇ ਪੰਜਾਬ ਸਟੇਟ ਵਿੱਚ ਭੇਜੇ ਹੈ ਔਰ ਭੇਜ ਰਹੇ ਹੈ, ਜਿਹੜੀ ਜਾਇਜ਼ਾ ਕਰਕੇ ਜਾਂਦੇ ਆ, ਕਿਉਂਕਿ ਉਹਨਾਂ ਨੇ ਤੇ ਪੈਸੇ ਪਾ ਦੇਣੇ, 12,000 ਕਰੋੜ ਤੇ ਆ ਗਿਆ ਸੀ, ਪਰ ਮਿਲਿਆ ਕਿਸੇ ਨੂੰ। ਐਦਾਂ ਹੀ 1600 ਕਰੋੜ ਜਿਹੜਾ ਲੋਕਾਂ ਦੇ ਹੱਥੀਂ ਹੱਥੀਂ ਚਲਾ ਜਾਏ, 16 1600 ਕਰੋੜ ਉਹ ਪ੍ਰੋਪਰ ਯੂਜ਼ ਹੋਵੇ। ਫਿਰ ਮੰਤਰੀ ਕਿਉਂ ਭੇਜ ਰਿਹਾ? ਤਾਂ ਕਿ ਉਹ ਚੰਗੇ ਤਰੀਕੇ ਨਾਲ ਜਾਇਜ਼ਾ ਲੈਣ ਔਰ ਫਿਰ ਇੱਕ ਰਿਪੋਰਟ ਬਣੇ, ਉਸ ਦੇ ਹਿਸਾਬ ਦੇ ਨਾਲ ਜਿਹੜੀ ਰਾਸ਼ੀ ਹੈਗੀ ਹੈ ਉਹ ਸਰਕਾਰ ਨੂੰ ਦਿੱਤੀ ਜਾਏ।
ਗੱਲ ਕੀਤੀ ਜਾਵੇ ਤਾਂ ਆਉਣ ਵਾਲੇ ਦਿਨਾਂ ਵਿੱਚ ਕਿਸਾਨਾਂ ਨੂੰ ਜਿਹੜਾ ਇਹਦਾ ਬੈਨੀਫਿਟ ਮਿਲੇਗਾ ਜੋ, ਕਿਉਂਕਿ ਵਾਰ-ਵਾਰ ਜਿਹੜੇ ਪੰਜਾਬ 'ਚ ਮੰਤਰੀ ਜਿਹੜੇ ਆ ਕੇ ਆਪ ਦੌਰਾ ਕਰ ਰਹੇ ਆ, ਬਿਲਕੁਲ ਗਰਾਊਂਡ ਜ਼ੀਰੋ ਦੇ ਹਾਲਾਤ ਦੇਖ ਰਹੇ ਨੇ। ਕਿਵੇਂ ਦਾ ਜਿਹੜਾ ਮੋਦੀ ਸਰਕਾਰ ਲੋਕਾਂ ਨੂੰ ਸਹੂਲਤਾਂ ਦੇਣ ਜਾ ਰਹੀ?
ਦੇਖੋ, ਜੇ ਤੇ ਦੇਖਿਆ ਜਾਏ ਮੋਦੀ ਸਰਕਾਰ ਦੀਆਂ ਹੀ ਸਹੂਲਤਾਂ ਪੰਜਾਬ 'ਚ ਯੂਜ਼ ਹੋ ਰਹੀਆਂ। ਪੰਜਾਬ ਸਰਕਾਰ ਨੂੰ ਤੇ ਐਵੇਂ ਨਹੀਂ ਪਤਾ ਹੋਣਾ ਕਿ ਮੋਦੀ ਸਰਕਾਰ ਕਿੰਨੀਆਂ ਸਕੀਮਾਂ ਦੇ ਰਹੀ ਹੈ। ਜੇ ਆਵਾਸ ਯੋਜਨਾ ਬਣਦੀ ਤੇ ਉਹ ਮੋਦੀ ਸਰਕਾਰ ਦੀ ਹੈ, ਟਾਇਲਟ ਦੀ ਵਿਵਸਥਾ ਉਹ ਮੋਦੀ ਸਰਕਾਰ ਦੀ ਹੈ, ਉਜਵਲਾ ਯੋਜਨਾ ਉਹ ਮੋਦੀ ਸਰਕਾਰ ਦੀ ਹੈ, ਜਦੋਂ ਕਿ ਪੰਜਾਬ ਸਰਕਾਰ ਨਾਕਾਮ ਹੋਈ ਹੈ ਇਹ ਚੀਜ਼ਾਂ ਨੂੰ ਦੇਣ ਦੇ ਵਿੱਚ। ਦੂਜਾ ਭਾਜੀ, ਤੁਸੀਂ ਵੀ ਸਾਰੇ ਸਮਝਦਾਰ ਹੋ, ਇੱਕ ਰੂਲ ਹੈਗਾ ਕਿ ਮੋਦੀ ਸਰਕਾਰ ਨੇ ਜਿਹੜਾ ਪੈਸਾ ਭੇਜਣਾ ਉਹ ਤੇ ਸਟੇਟ ਨੂੰ ਹੀ ਭੇਜਣਾ ਹੈ ਤੇ ਸਟੇਟ ਨੇ ਅੱਗੋਂ ਦੇਣਾ। ਤੇ ਇਸ ਵਾਸਤੇ BJP ਕਾਰਜਕਰਤਾ ਤਿਆਰ ਹੈ ਕਿ ਸਟੇਟ ਅੱਗੋਂ ਸਹੀ ਹੱਥਾਂ ਦੇ ਵਿੱਚ ਪੈਸਾ ਫੜਾਵੇ। ਜਿੱਦਾਂ 12,000 ਕਰੋੜ ਉਹਨਾਂ ਨੇ ਖਰਚ ਕੀਤਾ, ਖਰਾਬ ਕੀਤਾ, ਕਿੱਥੇ ਗਿਆ ਕਿੱਥੇ ਨਹੀਂ ਗਿਆ ਕੁਛ ਨਹੀਂ ਪਤਾ। ਤੇ ਉਹਦੇ ਦੇ ਵਿੱਚ ਜਿਹੜੀ ਮੇਨ ਪ੍ਰੋਬਲਮ ਆਏਗੀ ਸਾਨੂੰ ਇਹੀ ਕਿ ਹੱਕਾਂ ਦੀ ਰਾਖੀ ਕਰਨਾ। ਦੂਜਾ, ਮੋਦੀ ਜੀ ਨੇ ਇੱਕ ਕਿਸ਼ਤ ਹੁਣ ਵੀ ਜਾਰੀ ਕੀਤੀ ਹੈ, 240 ਕਰੋੜ ਦੇ ਉੱਪਰ ਦੇ ਲਾਗੇ ਦੀ ਕਿਸ਼ਤ ਵੀ ਜਾਰੀ ਕੀਤੀ ਔਰ ਟਾਈਮ ਟੂ ਟਾਈਮ ਉਹ ਜਾਰੀ ਵੀ ਕਰਦੇ ਰਹਿਣਗੇ ਇਹਨਾਂ ਦੀ।
ਤੁਸੀਂ ਜਿੱਦਾਂ ਦੇਖ ਰਹੇ ਹੋ, ਹਲਕੇ ਦੇ ਲੋਕਾਂ ਦੀ ਮੁਸ਼ਕਲਾਂ ਵੀ ਸੁਣ ਰਹੇ ਹੋ, ਅੱਜ ਵੀ ਤੁਸੀਂ ਜਿਹੜਾ ਵਾ ਆਪਣੇ ਹਲਕੇ ਦਾ ਰਾਸ਼ਨ ਵੰਡ ਰਹੇ ਹੋ, ਕਿੰਨੇ ਪਿੰਡਾਂ 'ਚ ਜਿਹੜਾ ਅੱਜ ਰਾਸ਼ਨ ਵੰਡਿਆ ਗਿਆ ਔਰ ਕਿੰਨੇ ਪਿੰਡਾਂ 'ਚ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਲਗਾਤਾਰ ਜਾਰੀ।
ਸਾਡਾ ਜਿਹੜਾ ਸੇਵਾ ਪਖਵਾੜਾ ਦਿੱਤਾ ਗਿਆ ਨਾ ਦੀਨਾਨਗਰ ਨੂੰ ਜਾਂ ਜਿੱਥੇ ਹੜ੍ਹ ਆਏ ਆ, ਉਹ ਦਿੱਤਾ ਹੀ ਇਸ ਕਰਕੇ ਗਿਆ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਸੁਣੀਏ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਦੀ ਪੂਰੀ ਕੋਸ਼ਿਸ਼ ਕਰੀਏ। ਰਾਸ਼ਨ ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਹਰ ਪਿੰਡ ਦੇ ਵਿੱਚ ਪਹੁੰਚਾ ਸਕੀਏ। ਔਰ ਅਸੀਂ ਦੇਖੀਏ ਕਿ ਖਾਲੀ ਸੈਂਟਰ ਗਵਰਨਮੈਂਟ ਨਹੀਂ, ਜਿੱਥੇ ਵੀ BJP ਦੀ ਸਰਕਾਰ ਹੈ, ਉਹ ਸਟੇਟ ਸਾਡੇ ਹਰਿਆਣਾ ਦੇ ਸਾਡੇ ਸੀਐਮ ਸਾਹਿਬ ਨੇ ਕੱਲ ਵੀ 2100 ਕਰੋੜ ਦੇ
2100
ਨਹੀਂ ਨਹੀਂ,
ਲਗਭਗ
2100 ਰੁਪਏ ਪਰ
2100 ਰੁਪਇਆ ਜਿਹੜਾ ਲੇਡੀਜ਼ ਨੂੰ ਦੇ ਦਿੱਤਾ।
ਦੇ ਦਿੱਤਾ ਉਹਨਾਂ ਨੇ ਆਪਣੇ ਉੱਤੇ।
ਉਹ ਵੀ ਕਹਿ ਰਹੇ ਪੰਜਾਬ ਸਰਕਾਰ ਵੀ ਜਿਹੜੀ ਜਲਦ ਦੇਣ ਜਾ ਰਹੀ ਆ, ਉਹਦੇ ਨਾਲ ਪੰਜਾਬ ਸਰਕਾਰ ਜਿਹੜੀ ਮਜ਼ਬੂਤੀ ਹੋਰ ਹੁੰਦੀ ਦਿਖਾਈ ਦੇਗੀ ਆਉਣ ਵਾਲੇ ਦਿਨਾਂ 'ਚ।
ਇਹ 1100 ਰੁਪਇਆ ਦੇ ਦਾਂਗੇ। 42,000 ਬਣਦਾ।
ਪੰਜਾਬ ਸਰਕਾਰ ਨੇ ਹਾਲੇ ਤੇ 1000 ਰੁਪਿਆ 1100 ਤੇ ਦਿੱਤਾ ਨਹੀਂ ਹੈ।
1100 ਬਣਦਾ ਹੀ ਨਹੀਂ। 42,000।
ਦੂਜਾ, ਅਸੀਂ ਲਗਾਏ ਸੀਗੇ ਆਯੁਸ਼ਮਾਨ ਕਾਰਡ ਦੇ ਕੈਂਪ, ਸਰਕਾਰ ਨੇ ਉਹ ਜ਼ਰੂਰ ਸਾਨੂੰ ਮੈਨੂੰ ਜੇਲ੍ਹ 'ਚ ਭੇਜਤਾ ਕਿ ਤੂੰ ਕੈਂਪ ਨਹੀਂ ਲਗਾ ਸਕਦੀ। ਤੇ ਹੁਣ ਇੱਕ ਆਪਣੇ ਫੋਕੀ ਝੂਠੀ, ਪਤਾ ਨਹੀਂ ਉਹ ਕੈਂਪ ਗਲਤ ਸੀਗੇ ਜਾਂ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਕੈਂਪ ਗਲਤ ਹੈ। ਇਹ ਹੁਣ ਸਰਕਾਰ ਖੁਦ ਹੀ ਝੂਠ ਬੋਲ ਬੋਲ ਕੇ, ਬੋਲ ਬੋਲ ਕੇ ਇੰਨੀ ਕੁ ਉਹ
ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਵੀ ਜਿਹੜਾ ਕਿਸਾਨਾਂ ਨੂੰ ਬੀਜ ਮੁਫਤ ਦਿੱਤਾ ਜਾਏਗਾ, ਉਹਦੇ ਨਾਲ ਕਿਸਾਨਾਂ ਨੂੰ ਕੁਝ ਰਾਹਤ ਮਿਲੇਗੀ?
ਦੇਖੋ, ਹਰ ਟਾਈਮ ਤੇ ਪੰਜਾਬ ਸਰਕਾਰ ਨੇ ਬੜੇ ਸਾਰੇ ਐਲਾਨ ਕੀਤੇ, ਕੋਈ ਵੀ ਮੈਨੂੰ ਦੱਸੋ, ਜੋ ਵੀ ਉਹਨਾਂ ਨੇ ਕਿਹਾ ਅੱਜ ਤੱਕ ਪੂਰਾ ਤੇ ਹੋਇਆ ਹੀ ਨਹੀਂ। ਜਿੱਦਾਂ ਬਾਕੀ ਪੁਰਾਣੇ 1100 ਦਾ ਕੀਤਾ, ਉੱਦਾਂ ਹੀ ਬੀਜ ਮੁਫਤ ਦਾ ਹੋਏਗਾ। ਉਹ ਦਿੰਦੇ ਆ ਕਿ ਨਹੀਂ ਦਿੰਦੇ, ਇਹ ਵੀ ਸਮਝ ਦੱਸੋ।
ਪਰ ਉਹ ਕਹਿੰਦੇ ਮੋਦੀ ਸਰਕਾਰ ਤੋਂ ਹੀ ਹੋਰ ਆਸ ਕਰਨੇ ਵੀ ਥੋੜਾ ਹੋਰ ਪੈਕੇਜ ਦਿੱਤਾ ਜਾਵੇ, ਪੈਕੇਜ ਬਹੁਤ ਘੱਟ ਆ, ਜਿਹਦੇ ਕਰਕੇ ਕਿਸਾਨਾਂ ਦਾ ਚਾਹੇ ਆਮ ਲੋਕਾਂ ਦਾ ਇਹਦੇ ਨਾਲ ਜਿਹੜਾ ਵਾ ਪੂਰਾ ਪੰਜਾਬ ਦੀ ਭਰਾਈ ਨਹੀਂ ਹੋ ਸਕਦੀ।
ਮੋਦੀ ਸਰਕਾਰ ਨੇ ਤਾਂ ਹੀ ਤਾਂ ਮੰਤਰੀ ਭੇਜ ਰਹੇ ਆ, ਤਾਂ ਕਿ ਉਹ ਜ਼ਮੀਨ ਦੇ ਉੱਤੇ ਜਾ ਕੇ ਰਿਪੋਰਟ ਲੈਣ ਔਰ ਜਿੰਨਾ ਪਹਿਲੇ ਇਹ ਰਿਪੋਰਟ ਤੇ ਬਣਾ ਕੇ ਦੇ ਦੇਣ ਕਿ ਹਲੇ ਤੱਕ ਇਹ ਸਕਸ਼ਮ ਹੀ ਨਹੀਂ ਹੈਗਾ ਕਿ ਕਿੰਨਾ ਨੁਕਸਾਨ ਹੋਇਆ ਤੇ ਕਿੰਨਾ ਨੁਕਸਾਨ ਨਹੀਂ ਹੋਇਆ। ਇਹ ਪੂਰਾ ਨੁਕਸਾਨ ਲਿਖ ਕਰਕੇ ਦੇਣ ਤੇ ਕਿਉਂ ਨਹੀਂ ਸਰਕਾਰ ਕਰੇਗੀ? ਉਹ ਕਰ ਰਹੇ ਨੇ।
ਆਉਣ ਵਾਲੇ ਦਿਨਾਂ 'ਚ ਫਿਰ ਹੋਰ ਵੀ ਪੰਜਾਬ ਨੂੰ ਸਹਾਇਤਾ ਮਿਲ ਸਕਦੀ ਕੇਂਦਰ ਸਰਕਾਰ ਵੱਲੋਂ?
ਜ਼ਰੂਰ ਜੀ, ਪੰਜਾਬ ਸਰਕਾਰ ਨੂੰ ਮੋਦੀ ਜੀ 2022 ਤੋਂ ਛੱਡ ਕੇ ਪਹਿਲੇ ਜਦੋਂ ਦੀ ਸੈਂਟਰ ਵਿੱਚ ਗਵਰਨਮੈਂਟ ਹੈਗੀ ਹੈ, ਸਹਾਇਤਾ ਦਿੰਦੀ ਆ ਰਹੀ ਹੈ ਔਰ ਉਹ ਦਿੰਦੀ ਰਹੇਗੀ, ਆਉਂਦੀ ਰਹੇਗੀ।
ਇਹ ਸਨ ਮੇਰੇ ਨਾਲ ਹਲਕਾ ਇੰਚਾਰਜ ਦੀਨਾਨਗਰ ਭਾਜਪਾ ਦੇ, ਜਿਨ੍ਹਾਂ ਵੱਲੋਂ ਇਹ ਦੱਸਿਆ ਗਿਆ ਵੀ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਪੰਜਾਬ ਸਰਕਾਰ ਕਹਿ ਰਹੀ ਵੀ ਵਾਰ-ਵਾਰ ਜਿਹੜੀ ਕੇਂਦਰ ਸਰਕਾਰ ਵੱਲੋਂ ਸਹਾਇਤਾ ਨਹੀਂ ਦਿੱਤੀ ਜਾ ਰਹੀ, ਜੇਕਰ ਸਰਵੇ ਮੁਤਾਬਕ ਕੋਈ ਲੋੜ ਪਈ ਤਾਂ ਕੇਂਦਰ ਸਰਕਾਰ ਹੋਰ ਵੀ ਪੰਜਾਬ ਨੂੰ ਸਹਾਇਤਾ ਦੇ ਸਕਦੀ ਹੈ। ਪਰ ਇਹ ਆਉਣ ਵਾਲੇ ਦਿਨਾਂ 'ਚ ਵੇਖਣਾ ਹੋਏਗਾ ਕਿ ਪੰਜਾਬ ਸਰਕਾਰ ਜਿਹੜੀ ਹੈ ਇਸ ਸਹਾਇਤਾ ਨਾਲ ਜਿਹੜੀ ਸੈਟੀਸਫਾਈ ਹੁੰਦੀ ਆ ਕਿ ਚਾਹੇ ਵਾਰ-ਵਾਰ ਇਹੋ ਦੋਸ਼ ਲਾਇਆ ਜਾਂਦਾ ਵੀ ਕੇਂਦਰ ਸਰਕਾਰ ਜਿਹੜੀ ਪੰਜਾਬ ਨਾਲ ਵਿਤਕਰਾ ਕਰ ਰਹੀ ਆ। ਇਹ ਆਉਣ ਵਾਲੇ ਦਿਨਾਂ 'ਚ ਵੇਖਣ ਦਾ ਵਿਸ਼ਾ ਹੈਗਾ। ਕੈਮਰਾਮੈਨ ਵਰਿੰਦਰ ਠਾਕੁਰ ਦੇ ਨਾਲ ਹਰਜਿੰਦਰ ਸਿੰਘ ਰਾਏ, Jagbani ਪੰਜਾਬ ਕੇਸਰੀ ਟੀਵੀ, ਦੁਰਾਂਗਲਾ, ਗੁਰਦਾਸਪੁਰ।